ਔਰ ਬਾਬਾ ਬੰਦਾ ਸਿੰਘ ਜੀ ਦੀ ਅਗਵਾਈ ਹੇਠ ਪਹਿਲੀ ਵਾਰ ਗੁਰੂ ਕੇ ਖਾਲਸੇ ਨੇ ਆਪਣਾ ਰਾਜ ਕਾਇਮ ਕੀਤਾ। ਔਰ ਸਰਦਾਰ ਸੁਬੇਗ ਸਿੰਘ ਜੀ ਦੇ ਕਹਿਣ ਤੇ ਖਾਲਸੇ ਨੇ ਇਹ ਨਵਾਬੀ ਗੁਰਧਾਮਾਂ ਦੀ ਸੇਵਾ ਤੇ ਗੁਰਮਤਿ ਦੇ ਪ੍ਰਚਾਰ ਨੂੰ ਮੁੱਖ ਰੱਖ ਕੇ ਪ੍ਰਵਾਨ ਕੀਤੀ। ਇਉਂ ਤਰਨਾ ਦਲ ਅਤੇ ਬੁੱਢਾ ਦਲ, ਇਹ ਦੋਨੋਂ ਜਥੇਬੰਦੀਆਂ ਨਵਾਬ ਕਪੂਰ ਸਿੰਘ ਜੀ ਦੀ ਦੂਰਅੰਦੇਸ਼ੀ ਨਾਲ ਹੋਂਦ ਵਿੱਚ ਆਈਆਂ। ਭਾਵੇਂ ਚਿੱਤਰਕਾਰਾਂ ਨੇ ਅੱਜ ਦੇ ਸਮੇਂ ਵਿੱਚ ਤਸਵੀਰਾਂ ਬਣਾ ਛੱਡੀਆਂ ਨੇ ਮਹਾਰਾਜਾ ਰਣਜੀਤ ਸਿੰਘ ਦੀਆਂ ਸਿਰ ਤੇ ਕਲਗੀ ਲੱਗੀ ਵਾਲੀਆਂ, ਪਰ ਇਤਿਹਾਸ ਦਾ ਵਰਣਨ ਹੈ ਕਿ ਮਹਾਰਾਜਾ ਰਣਜੀਤ ਸਿੰਘ ਨੇ ਕਦੇ ਸਿਰ ਉੱਪਰ ਕਲਗੀ ਨਹੀਂ ਸੀ ਲਾਈ, ਬਲਕਿ ਬੜਾ ਸਾਦਾ ਜਿਹਾ ਗੁਰਮੁਖੀ ਦਸਤਾਰਾ ਆਪ ਜੀ ਸਜਾਇਆ ਕਰਦੇ ਸਨ। ਅਕਾਲ ਪੁਰਖ ਵਾਹਿਗੁਰੂ ਦੇ ਅਟਲ ਭਾਣੇ ਅਨੁਸਾਰ ਅਠਾਰਾਂ ਸੌ ਉਨਤਾਲੀ ਈਸਵੀ ਨੂੰ ਪੰਦਰਾਂ ਹਾੜ ਅਠਾਈ ਵਾਲੇ ਜੂਨ ਅਧਰੰਗ ਦੀ ਬਿਮਾਰੀ ਦੇ ਕਰਕੇ ਆਪ ਜੀ ਸਦਾ ਸਦਾ ਲਈ ਅੱਖਾਂ ਮੀਟ ਗਏ। ਆਪ ਜੀ ਨੇ ਚਲਾਣਾ ਕੀ ਕੀਤਾ, ਮਾਨੋ ਸਿੱਖ ਰਾਜ ਦਾ ਹੀ ਚਲਾਣਾ ਹੋ ਗਿਆ। ਸੋ ਇਉਂ ਗੁਰੂ ਕੇ ਖਾਲਸੇ ਨੇ ਸਤਿਗੁਰਾਂ ਦੀ ਸੁਯੋਗ ਅਤੇ ਪਵਿੱਤਰ ਅਗਵਾਈ ਦੇ ਹੇਠ ਆਪਣੀਆਂ ਧਰਮ ਹਿੱਤ ਜਾਨਾਂ ਤਾਂ ਕੁਰਬਾਨ ਕਰ ਦਿੱਤੀਆਂ, ਪਰ ਸਿੱਖੀ ਨਾ ਤਿਆਗੀ। ਧਰਮ ਦੀ ਪਰਪੱਕਤਾ ਦੇ ਉੱਪਰ ਪਹਿਰਾ ਦਿੰਦਿਆਂ ਹੋਇਆਂ ਮਨੁੱਖਤਾ ਦੇ ਵੈਰੀਆਂ ਜ਼ਾਲਮਾਂ ਦੀ ਵੀ ਖਾਲਸੇ ਨੇ ਨੀਂਦ ਹਰਾਮ ਕਰ ਛੱਡੀ। ਔਰ ਬਾਬਾ ਬੰਦਾ ਸਿੰਘ ਜੀ ਦੀ ਅਗਵਾਈ ਹੇਠ ਪਹਿਲੀ ਵਾਰ ਗੁਰੂ ਕੇ ਖਾਲਸੇ ਨੇ ਆਪਣਾ ਰਾਜ ਕਾਇਮ ਕੀਤਾ। ਜਦੋਂ ਹਿੰਦੁਸਤਾਨ ਦਾ ਸਿਰ ਕਹੇ ਜਾਣ ਵਾਲੇ ਸਰਹਿੰਦ ਨੂੰ ਜਿੱਤ ਕੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਲਈ ਜ਼ਿੰਮੇਵਾਰ ਵਜ਼ੀਰ ਖਾਨ ਔਰ ਉਹਦੇ ਹੋਰ ਸਾਰੇ ਪਿੱਠੂਆਂ ਨੂੰ ਸਜ਼ਾਵਾਂ ਦਿੱਤੀਆਂ ਔਰ ਸਰਹੰਦ ਦੇ ਸ਼ਾਹੀ ਕਿਲੇ ਉੱਪਰ ਖਾਲਸਾਈ ਨਿਸ਼ਾਨ ਸਾਹਿਬ ਝੁਲਾਇਆ ਗਿਆ। ਇਉਂ ਖਾਲਸਾ ਰਾਜ ਦੀ ਕਾਇਮੀ ਹੋਈ। ਸਮੇਂ ਮੁਤਾਬਕ ਹਾਲਾਤ ਵਿੱਚ ਤਬਦੀਲੀ ਆਈ। ਫੇਰ ਇਉਂ ਜਿਹੜੇ ਇਹ ਮੁਸਲਮਾਨ ਰਜਵਾੜੇ ਸਨ ਆਪਣੇ ਰਾਜ ਭਾਗ ਤੇ ਕਾਬਜ ਹੋਏ ਔਰ ਖਾਲਸਾ ਨੂੰ ਆਪਣੇ ਦਮਨ ਚੱਕਰ ਦਾ ਸ਼ਿਕਾਰ ਬਣਾਉਂਦੇ ਰਹੇ। ਖਾਲਸੇ ਦੇ ਸਿਰਾਂ ਦੇ ਮੁੱਲ ਪੈਂਦੇ ਰਹੇ। ਸਮੇਂ ਦੀ ਨਜ਼ਾਕਤ ਨੂੰ ਲੈ ਕੇ ਖਾਲਸੇ ਨੂੰ ਕਈ ਵਾਰ ਜੰਗਲਾਂ ਦੇ ਵਿੱਚ ਰਹਿਣ ਵਾਸਤੇ ਵੀ ਮਜਬੂਰ ਹੋਣਾ ਪਿਆ, ਪਰ ਸਮੇਂ-ਸਮੇਂ ਖਾਲਸੇ ਦੇ ਜਥੇਦਾਰ ਦੀਵਾਨ ਦਰਬਾਰਾ ਸਿੰਘ ਜੀ, ਨਵਾਬ ਕਪੂਰ ਸਿੰਘ ਜੀ, ਸਰਦਾਰ ਜੱਸਾ ਸਿੰਘ ਜੀ ਆਹਲੂਵਾਲੀਆ, ਸਰਦਾਰ ਬਘੇਲ ਸਿੰਘ ਇਤਿਆਦਿਕ ਮਹਾਨ ਜਥੇਦਾਰਾਂ ਦੇ ਅਗਵਾਈ ਹੇਠ ਗੁਰੂ ਕਾ ਖਾਲਸਾ ਸਦਾ ਸਦਾ ਚੜ੍ਹਦੀਆਂ ਕਲਾਂ ਦੇ ਵਿੱਚ ਵਿਚਰਦਾ ਰਿਹਾ। ਜਿਸ ਵੇਲੇ ਦੀਵਾਨ ਦਰਬਾਰਾ ਸਿੰਘ ਜੀ ਦੇ ਹੁੰਦਿਆਂ ਹੋਇਆਂ ਗੁਰੂ ਖਾਲਸੇ ਨੂੰ ਨਵਾਬ ਜ਼ਕਰੀਆ ਖਾਨ ਨੇ ਨਵਾਬੀ ਦੀ ਪੇਸ਼ਕਸ਼ ਭੇਜੀ ਸੀ ਔਰ ਸਰਦਾਰ ਸੁਬੇਗ ਸਿੰਘ ਜੀ ਦੇ ਕਹਿਣ ਤੇ ਖਾਲਸੇ ਨੇ ਇਹ ਨਵਾਬੀ ਗੁਰਧਾਮਾਂ ਦੀ ਸੇਵਾ ਤੇ ਗੁਰਮਤਿ ਦੇ ਪ੍ਰਚਾਰ ਨੂੰ ਮੁੱਖ ਰੱਖ ਕੇ ਪ੍ਰਵਾਨ ਕੀਤੀ ਔਰ ਫੈਜ਼ਲਪੁਰ ਦੇ ਵਸਨੀਕ ਭਾਈ ਸਾਹਿਬ ਭਾਈ ਕਪੂਰ ਸਿੰਘ ਜੀ ਨੂੰ ਨਵਾਬ ਬਣਾਇਆ ਗਿਆ। ਸੋ ਉਸ ਵੇਲੇ ਗੁਰਮਤਿ ਦਾ ਭਾਰੀ ਪ੍ਰਚਾਰ ਔਰ ਗੁਰਦੁਆਰੇ ਦੀ ਸੇਵਾ ਸੰਭਾਲ ਗੁਰੂ ਖਾਲਸੇ ਨੇ ਕੀਤੀ। ਦੀਵਾਨ ਦਰਬਾਰਾ ਸਿੰਘ ਜੀ ਦੇ ਅਕਾਲ ਚਲਾਣੇ ਉਪਰੰਤ ਨਵਾਬ ਕਪੂਰ ਸਿੰਘ ਜੀ ਕੌਮ ਦੇ ਜਥੇਦਾਰ ਬਣੇ। ਆਪ ਜੀ ਦੇ ਨਵਾਬ ਹੁੰਦਿਆਂ ਕਿਉਂਕਿ ਸਿੱਖੀ ਦਾ ਪ੍ਰਚਾਰ ਭਾਰੀ ਹੋਇਆ ਸੀ ਔਰ ਬਹੁਤ ਜ਼ਿਆਦਾ ਸਿੱਖ ਕੌਮ ਦੀ ਗਿਣਤੀ ਵਿੱਚ ਵੀ ਵਾਧਾ ਹੋਇਆ, ਉਸ ਵੇਲੇ ਸਮੁੱਚੀ ਕੌਮੀ ਜਥੇਬੰਦੀ ਨੂੰ ਕਾਇਮ ਰੱਖਣ ਲਈ ਔਰ ਸਮੁੱਚੇ ਪ੍ਰਬੰਧ ਨੂੰ, ਸਮੁੱਚੀ ਅਗਵਾਈ ਨੂੰ ਸੰਭਾਲਣ ਦੇ ਵਾਸਤੇ ਨਵਾਬ ਕਪੂਰ ਸਿੰਘ ਜੀ ਨੇ ਖਾਲਸਾ ਜੀ ਦੇ ਦਲ ਦੀ ਦੋ ਹਿੱਸਿਆਂ ਵਿੱਚ ਵੰਡ ਕੀਤੀ। ਜਿਹੜੇ ਕੋਈ ਚਾਲੀ ਪੰਤਾਲੀ ਸਾਲ ਦੀ ਉਮਰ ਤੋਂ ਹੇਠਾਂ ਵਾਲੇ ਸਿੰਘ ਸਨ, ਉਹਨਾਂ ਦਾ ਦਲ ਵੱਖਰਾ ਬਣਾਇਆ ਗਿਆ ਔਰ ਜਿਹੜੇ ਇਉਂ ਪੰਤਾਲੀ ਸਾਲ ਤੋਂ ਉੱਪਰ ਦੀ ਉਮਰ ਵਾਲੇ ਸਨ, ਉਹਨਾਂ ਦਾ ਦਲ ਵੱਖਰਾ ਬਣਿਆ। ਇਉਂ ਸਮੁੱਚੇ ਖਾਲਸਾ ਦਲ ਦੀ ਦੋ ਹਿੱਸਿਆਂ ਵਿੱਚ ਵੰਡ ਕੀਤੀ। ਵਡੇਰੀ ਉਮਰ ਦੇ ਸਿੰਘਾਂ ਦਾ ਜੋ ਦਲ ਸੀ, ਉਸ ਨੂੰ ਬੁੱਢਾ ਦਲ ਦਾ ਨਾਮ ਦਿੱਤਾ ਗਿਆ ਔਰ ਜਿਹੜੇ ਇਉਂ ਨੌਜਵਾਨ ਉਮਰ ਵਾਲੇ ਸੋ ਸਿੰਘਾਂ ਦਾ ਦਲ ਸੀ, ਇਸ ਨੂੰ ਤਰਨਾ ਦਲ ਕਿਹਾ ਗਿਆ। ਤਰਨ ਦਾ ਅਰਥ ਜਵਾਨ ਹੁੰਦਾ ਹੈ, ਜਵਾਨਾਂ ਦਾ ਦਲ। ਇਉਂ ਤਰਨਾ ਦਲ ਅਤੇ ਬੁੱਢਾ ਦਲ, ਇਹ ਦੋਨੋਂ ਜਥੇਬੰਦੀਆਂ ਨਵਾਬ ਕਪੂਰ ਸਿੰਘ ਜੀ ਦੀ ਦੂਰਅੰਦੇਸ਼ੀ ਨਾਲ ਹੋਂਦ ਵਿੱਚ ਆਈਆਂ। ਕਿਉਂਕਿ ਨੌਜਵਾਨ ਸਿੰਘਾਂ ਦੀ ਗਿਣਤੀ ਵਧੇਰੇ ਸੀ, ਤਰਨਾ ਦਲ ਦਾ ਜਥਾ ਕਾਫੀ ਭਾਰਾ ਸੀ, ਡਿਊਟੀਆਂ ਵੰਡੀਆਂ ਗਈਆਂ। ਬੁੱਢਾ ਦਲ ਗੁਰਧਾਮਾਂ ਦੀ ਸੇਵਾ ਸੰਭਾਲ ਕਰੇਗਾ, ਅੰਮ੍ਰਿਤ ਸੰਚਾਰ ਗੁਰਮਤਿ ਦਾ ਪ੍ਰਚਾਰ ਕਰੇਗਾ ਔਰ ਤਰਨਾ ਦਲ ਸਿੱਖੀ ਤੇ ਹੋਣ ਵਾਲੇ ਹਮਲਿਆਂ ਦਾ ਦ੍ਰਿੜਤਾ ਦੇ ਨਾਲ ਮੈਦਾਨੇ ਜੰਗ ਵਿੱਚ ਜੂਝ ਕੇ ਜਵਾਬ ਦੇਵੇਗਾ। ਤਰਨਾ ਦਲ ਦੀ ਗਿਣਤੀ ਭਾਰੀ ਹੋਣ ਕਰਕੇ ਫੇਰ ਉਸ ਨੂੰ ਅੱਗੋਂ ਪੰਜਾਂ ਜਥਿਆਂ ਵਿੱਚ ਵੰਡਿਆ ਵੰਡਿਆ ਗਿਆ। ਪੰਜ ਵੱਖਰੇ ਵੱਖਰੇ ਜਥੇਦਾਰ ਥਾਪੇ ਗਏ ਔਰ ਤਰਨਾ ਦਲ ਦੇ ਇਹੋ ਹੀ ਪੰਜੇ ਜਥੇ ਔਰ ਬੁੱਢਾ ਦਲ, ਸਮੁੱਚੇ ਖਾਲਸਾ ਦਲ ਦੀ ਕਮਾਨ ਸਾਂਝੇ ਤੌਰ ਤੇ ਨਵਾਬ ਕਪੂਰ ਸਿੰਘ ਦੇ ਹੱਥ ਵਿੱਚ ਸੀ। ਸੋ ਤਰਨਾ ਦਲ ਦੇ ਜਿਹੜੇ ਇਹ ਪੰਜ ਜਥੇ ਨੇ, ਅੱਗੋਂ ਇਹਨਾਂ ਦਾ ਗਿਣਤੀ ਹੋਰ ਵਧਣ ਕਰਕੇ ਹੋਰ ਹਿੱਸੇ ਬਣੇ। ਇਉਂ ਹਿੱਸੇ ਨੂੰ ਮਿਸਲਾਂ ਕਿਹਾ ਗਿਆ। ਮਿਸਲ ਦਾ ਅਰਥ ਹੈ ਜਥਾ, ਫਾਰਸੀ ਦਾ ਲਫ਼ਜ਼ ਹੈ ਮਿਸਲ, ਇਸ ਦਾ ਅਰਥ ਹੈ ਜਥਾ। ਖਾਲਸਾ ਪੰਥ ਦੀਆਂ ਬਾਰਾਂ ਮਿਸਲਾਂ ਹੋਂਦ ਵਿੱਚ ਆਈਆਂ ਔਰ ਇਹਨਾਂ ਸਾਰੀਆਂ ਮਿਸਲਾਂ ਨੂੰ ਵੱਖੋ ਵੱਖਰੇ ਇਲਾਕੇ ਗੁਰਮਤਿ ਪ੍ਰਚਾਰ ਲਈ ਔਰ ਜ਼ੁਲਮ ਦੇ ਟਾਕਰੇ ਲਈ, ਧਰਮ ਦੀ ਪਰਪੱਕਤਾ ਲਈ ਵੰਡੇ ਗਏ। ਔਰ ਇਹਨਾਂ ਬਾਰਾਂ ਮਿਸਲਾਂ ਦੇ ਵਿੱਚੋਂ ਸੋ ਸਭ ਤੋਂ ਵੱਧ ਮੱਲਾਂ ਮਾਰਨ ਵਾਲੀ ਸ਼ੁਕਰ ਚੱਕੀਆ ਮਿਸਲ ਹੋਈ, ਜਿਸ ਦੇ ਸਰਦਾਰ ਚੜ੍ਹਤ ਸਿੰਘ ਜੀ ਨੇ ਕਿਸੇ ਵੇਲੇ ਅਹਿਮਦ ਸ਼ਾਹ ਅਬਦਾਲੀ ਦੇ ਛੱਕੇ ਛੁਡਾ ਛੱਡੇ ਸਨ ਔਰ ਵੰਗਾਰ ਕੇ ਅਹਿਮਦ ਸ਼ਾਹ ਅਬਦਾਲੀ ਨੂੰ ਆਪਣੇ ਸਾਹਮਣੇ ਆਪਣੇ ਨਾਲ ਦੋ ਹੱਥ ਕਰਨ ਵਾਸਤੇ ਕਿਹਾ ਸੀ। ਸਰਦਾਰ ਚੜ੍ਹਤ ਸਿੰਘ ਸ਼ੁਕਰ ਚੱਕੀਆ, ਉਹਨਾਂ ਦੇ ਪੁੱਤਰ ਸਰਦਾਰ ਮਹਾ ਸਿੰਘ ਜੀ ਹੋਏ। ਸਰਦਾਰ ਮਹਾ ਸਿੰਘ ਜੀ ਨੇ ਆਪਣੇ ਪਿਤਾ ਜੀ ਦੇ ਅਕਾਲ ਚਲਾਣੇ ਉਪਰੰਤ ਸ਼ੁਕਰ ਚੱਕੀਆ ਮਿਸਲ ਦੀ ਅਗਵਾਈ ਸੰਭਾਲੀ। ਇਹ ਉਹ ਸਮਾਂ ਸੀ ਜਦੋਂ ਇਹ ਮਿਸਲਾਂ ਗੁਰੂ ਕੀ ਕਿਰਪਾ, ਨਾਮ ਬਾਣੀ ਔਰ ਆਪਣੇ ਬਾਹੂਬਲ ਦੇ ਆਸਰੇ ਜ਼ੁਲਮ ਹਕੂਮਤ ਨੂੰ ਜੜੋਂ ਉਖੇੜਨ ਵਿੱਚ ਕਾਮਯਾਬ ਹੋ ਰਹੀਆਂ ਸਨ ਔਰ ਹੌਲੀ-ਹੌਲੀ ਹਕੂਮਤ ਵੱਲੇ ਆਪਣੇ ਪੈਰ ਵਧਾ ਰਹੀਆਂ ਸਨ। ਭਾਵੇਂ ਇਹ ਸਮੇਂ ਵਿੱਚ ਮਿਸਲਾਂ ਦੇ ਆਪਸ ਵਿੱਚ ਉਲਝਣ ਵਰਗੀਆਂ ਬਦਕਿਸਮਤੀ ਵਾਲੀਆਂ ਘਟਨਾਵਾਂ ਵੀ ਵਾਪਰੀਆਂ, ਪਰ ਫਿਰ ਵੀ ਸਮੁੱਚਾ ਖਾਲਸਾ ਦਲ ਮਿਸਲਾਂ ਦੇ ਰੂਪ ਵਿੱਚ ਆਪੋ ਆਪਣੇ ਇਲਾਕਿਆਂ ਤੇ ਕਾਬਜ ਹੋ ਰਿਹਾ ਸੀ। ਇਸ ਸਮੇਂ ਵਿੱਚ ਸਰਦਾਰ ਮਹਾ ਸਿੰਘ ਜੀ ਸ਼ੁਕਰ ਚੱਕ ਵਾਲਿਆਂ ਨੇ ਵੀ ਬਹੁਤ ਜ਼ਿਆਦਾ ਮੱਲਾਂ ਮਾਰੀਆਂ ਔਰ ਕਈ ਜ਼ਾਲਮ ਹਾਕਮਾਂ ਨੂੰ ਸਜ਼ਾਵਾਂ ਦੇ ਕੇ ਉਹਨਾਂ ਦੇ ਕਿਲਿਆਂ ਤੇ, ਉਹਨਾਂ ਦੇ ਰਾਜ ਭਾਗ ਤੇ ਕਬਜ਼ਾ ਕੀਤਾ।
ਸਰਦਾਰ ਮਹਾ ਸਿੰਘ ਜੀ ਦਾ ਆਨੰਦ ਕਾਰਜ ਬਡਰੁੱਖਾਂ ਪਿੰਡ ਦੇ ਨਿਵਾਸੀ ਔਰ ਜੀਂਦ ਰਿਆਸਤ ਦੇ ਮਹਾਰਾਜਾ ਸਰਦਾਰ ਗਜਪਤ ਸਿੰਘ ਜੀ ਦੀ ਸੁਪੁੱਤਰੀ ਬੀਬੀ ਰਾਜ ਕੌਰ ਜੀ ਨਾਲ ਹੋਇਆ ਔਰ ਬੀਬੀ ਰਾਜ ਕੌਰ ਜੀ ਦੇ ਕੁੱਖ ਤੋਂ ਸਰਦਾਰ ਮਹਾ ਸਿੰਘ ਜੀ ਦੇ ਘਰ ਮਹਾਰਾਜਾ ਰਣਜੀਤ ਸਿੰਘ ਜੀ ਨੇ ਜਨਮ ਲਿਆ। ਔਰ ਛੋਟੀ ਉਮਰ ਦੇ ਵਿੱਚ ਆਪ ਜੀ ਦੇ ਸਿਰ ਤੋਂ ਪਿਤਾ ਦਾ ਸਾਇਆ ਉੱਠ ਗਿਆ। ਜਿਸ ਵੇਲੇ ਆਪ ਜੀ ਦਾ ਜਨਮ ਹੋਇਆ, ਉਦੋਂ ਵੀ ਆਪ ਜੀ ਦੇ ਪਿਤਾ ਸਰਦਾਰ ਮਹਾ ਸਿੰਘ ਜੀ ਇੱਕ ਜੰਗ ਜਿੱਤ ਕੇ ਵਾਪਸ ਮੁੜ ਰਹੇ ਸਨ। ਖੁਸ਼ੀ ਭਰੀ ਖਬਰ ਮਿਲੀ ਔਰ ਇਸ ਖੁਸ਼ੀ ਵਿੱਚ ਹੀ ਆਪ ਦਾ ਨਾਮ ਰਣਜੀਤ ਸਿੰਘ ਰੱਖਿਆ ਗਿਆ। ਔਰ ਇਉਂ ਪਿਤਾ ਦਾ ਸਾਇਆ ਸਿਰ ਤੋਂ ਉੱਠ ਜਾਣ ਤੋਂ ਆਪ ਜੀ ਛੋਟੀ ਉਮਰ ਵਿੱਚ ਆਪਣੇ ਦਲ ਦੇ ਸ਼ੁਕਰਚੱਕੀਆ ਮਿਸਲ ਦੇ ਜਥੇਦਾਰ ਬਣੇ। ਸ਼ਰੀਕ ਮਿਸਲਾਂ ਨੇ ਭਾਵੇਂ ਆਪ ਨੂੰ ਦਬਾਉਣ ਦੀ ਕੋਸ਼ਿਸ਼ ਵੀ ਕੀਤੀ, ਪਰ ਦਲੇਰੀ ਤੇ ਹਿੰਮਤ ਦੇ ਸਦਕਾ ਆਪ ਜੀ ਨੇ ਨਾ ਕੇਵਲ ਆਪਣੇ ਆਪ ਨੂੰ ਬਲਕਿ ਆਪਣੀ ਮਿਸਲ ਨੂੰ ਬਚਾਇਆ ਹੀ, ਸਗੋਂ ਇੱਕ ਮਿਸਲ ਨੂੰ ਹੋਰ ਤਰੱਕੀ ਦੀਆਂ ਸਿਖਰਾਂ ਤੇ ਆਪ ਜੀ ਨੇ ਖੜਿਆ। ਔਰ ਇੱਥੋਂ ਤੱਕ ਕਿ ਫੇਰ ਹੌਲੀ ਹੌਲੀ ਹੁੰਦਿਆਂ ਹੁੰਦਿਆਂ ਥਾਵਾਂ ਥਾਵਾਂ ਛੋਟੇ ਵੱਡੇ ਕਿਲਿਆਂ ਤੇ ਕਬਜ਼ਾ, ਚੌਧਰਾਂ ਤੇ ਕਬਜ਼ਾ ਕਰਦਿਆਂ ਹੋਇਆਂ ਆਪਣੀ ਸਲਤਨਤ ਕਾਇਮ ਕੀਤੀ ਤੇ ਅਖੀਰ ਸਤਾਰਾਂ ਸੌ ਨੜਿਨਵੇਂ ਈਸਵੀ ਨੂੰ ਆਪ ਜੀ ਨੇ ਲਾਹੌਰ ਦੇ ਸ਼ਾਹੀ ਕਿਲੇ ਤੇ ਕਬਜ਼ਾ ਕਰਕੇ ਲਾਹੌਰ ਨੂੰ ਖਾਲਸਾ ਜੀ ਦੀ ਰਾਜਧਾਨੀ ਹੋਣ ਦਾ ਮਾਣ ਬਖਸ਼ਿਸ਼ ਕਰ ਦਿੱਤਾ। ਲਾਹੌਰ ਦੇ ਸ਼ਾਹੀ ਕਿਲੇ ਤੇ ਝੰਡਾ ਗੱਡ ਕੇ ਆਪਣੀ ਸ਼ੁਕਰ ਚੱਕਿਆ ਮਿਸਲ ਦੀ ਜੋ ਸਰਦਾਰੀ ਸੀ ਉਹ ਕਾਇਮ ਕਰ ਦਿੱਤੀ। ਬਾਕੀ ਵੱਖੋ ਵੱਖਰੇ ਇਲਾਕਿਆਂ ਵਿੱਚ ਵੱਖੋ ਵੱਖਰੇ ਸਿੱਖ ਸਰਦਾਰਾਂ ਦਾ ਰਾਜ ਚੱਲ ਰਿਹਾ ਸੀ। ਅਖੀਰ ਸਿੱਖ ਕੌਮ ਦੇ ਮਹਾਨ ਮਹਾਂਪੁਰਖ ਸ੍ਰੀ Guru_Nanak_Dev ਸਾਹਿਬ ਦੀ ਅੰਸ਼ ਵੰਸ਼ ਵਿੱਚੋਂ ਪਰਮੇਸ਼ਰ ਦੇ ਪਿਆਰੇ ਬਾਬਾ ਸਾਹਿਬ ਸਿੰਘ ਜੀ ਬੇਦੀ ਦੀ ਹਿੰਮਤ ਦੇ ਨਾਲ ਸੰਯੁਕਤ ਰੂਪ ਵਿੱਚ ਖਾਲਸਾ ਰਾਜ ਹੋਂਦ ਵਿੱਚ ਆਇਆ ਔਰ ਅਠਾਰਾਂ ਸੌ ਇੱਕ ਈਸਵੀ ਨੂੰ ਬਾਬਾ ਸਾਹਿਬ ਸਿੰਘ ਜੀ ਦੇ ਉੱਦਮ ਦੇ ਨਾਲ ਹੋਰ ਅਨੇਕਾਂ ਸਿੱਖ ਸਰਦਾਰਾਂ ਰਿਆਸਤਾਂ ਨੇ ਰਣਜੀਤ ਸਿੰਘ ਜੀ ਨੂੰ ਆਪਣਾ ਮਹਾਰਾਜਾ ਮੰਨਿਆ ਔਰ ਇਉਂ ਮਹਾਰਾਜਾ ਰਣਜੀਤ ਸਿੰਘ ਜੀ ਸਿੱਖ ਕੌਮ ਦੇ ਮਹਾਰਾਜਾ ਵਜੋਂ ਜਾਨਸ਼ੀਨ ਹੋਏ ਔਰ ਸਿੱਖ ਰਾਜ ਦੀ ਰਾਜਧਾਨੀ ਲਾਹੌਰ ਬਣੀ। ਇਸ ਸਾਰੇ ਕਾਰਜ ਦੇ ਵਿੱਚ ਕਨ੍ਹਈਆ ਮਿਸਲ ਦੇ ਜਥੇਦਾਰ ਸਰਦਾਰ ਜੈ ਸਿੰਘ ਜੀ, ਉਹਨਾਂ ਦੀ ਧਰਮ ਸੁਪਤਨੀ ਬੀਬੀ ਸਦਾ ਕੌਰ ਜੀ, ਬੀਬੀ ਸਦਾ ਕੌਰ ਜੀ ਨੇ ਆਪਣੀ ਸੁਪੁੱਤਰੀ ਮਹਾਰਾਜਾ ਰਣਜੀਤ ਸਿੰਘ ਦੇ ਨਾਲ ਵਿਆਹ ਕੇ ਔਰ ਕਨ੍ਹਈਆ ਮਿਸਲ ਦੀ ਸਮੁੱਚੀ ਤਾਕਤ ਵੀ ਸ਼ੁਕਰਚੱਕੀਆ ਮਿਸਲ ਦੇ ਨਾਲ ਜੋੜੀ ਔਰ ਖਾਲਸਾ ਰਾਜ ਦੀ ਕਾਇਮੀ ਵਿੱਚ ਬੀਬੀ ਸਦਾ ਕੌਰ ਨੇ ਭਾਰੀ ਯੋਗਦਾਨ ਪਾਇਆ। ਇਉਂ ਮਹਾਰਾਜਾ ਰਣਜੀਤ ਸਿੰਘ ਸਿੱਖ ਕੌਮ ਦੇ ਬਾਦਸ਼ਾਹ ਦੇ ਵਜੋਂ ਉੱਭਰੇ, ਪਰ ਬਾਦਸ਼ਾਹ ਹੁੰਦਿਆਂ ਹੋਇਆਂ ਆਪ ਜੀ ਨੇ ਹਮੇਸ਼ਾ ਆਪਣੇ ਮਨ ਵਿੱਚ ਨਿਮਰਤਾ ਔਰ ਸਦਾ ਸਦਾ ਵਾਸਤੇ ਗੁਰੂ ਘਰ ਪ੍ਰਤੀ ਸ਼ਰਧਾ ਜੋ ਸੀ ਉਹ ਕਾਇਮ ਰੱਖੀ। ਕਾਫੀ ਸਮੇਂ ਦੇ ਬਾਅਦ ਅੰਮ੍ਰਿਤਸਰ ਦੀ ਰਿਆਸਤ ਨੂੰ ਵੀ ਖਾਲਸਾ ਰਾਜ ਦੇ ਵਿੱਚ ਮਿਲਾਇਆ ਗਿਆ ਔਰ ਇਸ ਰਾਜ ਭਾਗ ਨੂੰ ਮਹਾਰਾਜਾ ਰਣਜੀਤ ਸਿੰਘ ਜੀ ਸਦਾ ਸਦਾ ਗੁਰੂ ਕਲਗੀਧਰ ਪਿਤਾ ਸ੍ਰੀ ਗੁਰੂ ਰਾਮਦਾਸ ਸਾਹਿਬ ਮਹਾਰਾਜ ਜੀ ਦੀ ਬਖਸ਼ਿਸ਼ ਹੀ ਸਮਝਦੇ ਰਹੇ। ਇਤਿਹਾਸ ਇਸ ਗੱਲ ਦੀ ਸਾਖ ਭਰਦਾ ਹੈ ਕਿ ਜਦ ਵੀ ਮਹਾਰਾਜਾ ਰਣਜੀਤ ਸਿੰਘ ਕਿਸੇ ਮੁਹਿੰਮ ਤੇ ਜਾਂਦੇ ਸਨ ਤਾਂ ਸ੍ਰੀ ਹਰਿਮੰਦਰ ਸਾਹਿਬ ਦੀ ਅਰਦਾਸ ਬੇਨਤੀ ਕਰਕੇ ਚੱਲਦੇ ਸਨ ਤੇ ਜਦੋਂ ਵੀ ਜੰਗ ਜਿੱਤ ਕੇ ਵਾਪਸ ਆਉਂਦੇ ਤਾਂ ਸਭ ਤੋਂ ਪਹਿਲਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਵਿਖੇ ਪਹੁੰਚ ਕੇ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰਵਾ ਕੇ ਔਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਆ ਕੇ ਸ਼ੁਕਰਾਨੇ ਦੀ ਅਰਦਾਸ ਬੇਨਤੀ ਕਰਦੇ ਔਰ ਕਿੰਨਾ ਕਿੰਨਾ ਸਮਾਂ ਆਪ ਜੀ ਸ੍ਰੀ ਦਰਬਾਰ ਸਾਹਿਬ ਦੀ ਸਰਕਲ ਦੇ ਉੱਪਰ ਆਪਣਾ ਮੱਥਾ ਰੱਖ ਕੇ ਪਏ ਰਹਿੰਦੇ ਸਨ। ਇਉਂ ਗੁਰੂ ਘਰ ਪ੍ਰਤੀ ਅਥਾਹ ਸ਼ਰਧਾ ਦਾ ਪ੍ਰਗਟਾਵਾ ਆਪ ਜੀ ਨੇ ਹਰ ਵੇਲੇ ਕੀਤਾ। ਇੱਥੇ ਬਸ ਨਹੀਂ, ਜਿੱਥੇ ਜਿੱਥੇ ਵੀ ਗੁਰੂ ਕੇ ਧਾਮ ਸਨ, ਥਾਵਾਂ ਥਾਵਾਂ ਤੇ ਗੁਰਧਾਮਾਂ ਦੀ ਮਹਾਨ ਸੇਵਾ ਆਪ ਜੀ ਨੇ ਕੀਤੀ। ਸ੍ਰੀ ਨਨਕਾਣਾ ਸਾਹਿਬ ਜੀ ਦੀ ਸੇਵਾ, ਸ੍ਰੀ ਹਜ਼ੂਰ ਸਾਹਿਬ ਜੀ ਦੀ ਸੇਵਾ, ਇਸੇ ਤਰ੍ਹਾਂ ਸ੍ਰੀ ਹਰਿਮੰਦਰ ਸਾਹਿਬ ਜੀ ਦੀ ਪਾਵਨ ਪਵਿੱਤਰ ਇਮਾਰਤ ਨੂੰ ਸੋਨੇ ਵਿੱਚ ਮੜ੍ਹਨ ਦੀ ਮਹਾਨ ਸੇਵਾ, ਬੇਅੰਤ ਸੇਵਾਵਾਂ ਹਨ ਮਹਾਰਾਜਾ ਰਣਜੀਤ ਸਿੰਘ ਜੀ ਦੀਆਂ, ਜਿਨ੍ਹਾਂ ਦਾ ਵਰਣਨ ਕਰਨ ਲੱਗਿਆਂ ਲਿਸਟ ਬਹੁਤ ਜ਼ਿਆਦਾ ਲੰਬੀ ਹੋ ਜਾਂਦੀ ਹੈ। ਤੇ ਜਿੱਥੇ ਆਪ ਜੀ ਨੇ ਸਿੱਖ ਗੁਰਧਾਮਾਂ ਪ੍ਰਤੀ ਆਪਣੀ ਸ਼ਰਧਾ ਦਾ ਪ੍ਰਗਟਾਵਾ ਕੀਤਾ, ਉੱਥੇ ਨਾਲ ਦੂਸਰੇ ਧਰਮਾਂ ਪ੍ਰਤੀ ਵੀ ਕੋਈ ਵਿਤਕਰੇ ਵਾਲਾ ਭਾਵ ਆਪਣੇ ਮਨ ਵਿੱਚ ਨਹੀਂ ਰੱਖਿਆ। ਜਿਵੇਂ ਪਹਿਲਾਂ ਮੁਗਲੀਆ ਹਕੂਮਤ ਸੀ, ਉਹ ਕੇਵਲ ਤੇ ਕੇਵਲ ਮੁਸਲਮਾਨਾਂ ਨੂੰ ਹੀ ਸਮੁੱਚੇ ਹਿੰਦੁਸਤਾਨ ਅੰਦਰ ਤੱਕਣਾ ਚਾਹੁੰਦੀ ਸੀ, ਹੋਰ ਕਿਸੇ ਧਰਮ ਨੂੰ ਬਰਦਾਸ਼ਤ ਕਰਨਾ ਉਸ ਦੇ ਵੱਸੋਂ ਬਾਹਰੀ ਗੱਲ ਸੀ। ਪਰ ਮਹਾਰਾਜਾ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਜਿਸ ਵੇਲੇ ਕਾਇਮ ਹੋਇਆ, ਆਪ ਜੀ ਨੇ ਸਾਰੇ ਧਰਮਾਂ ਨੂੰ ਬਰਾਬਰ ਦਾ ਸਤਿਕਾਰ ਦਿੱਤਾ। ਇਥੋਂ ਤੱਕ ਕਿ ਮੰਦਰਾਂ ਦੇ ਵਾਸਤੇ ਔਰ ਮਸਜਿਦਾਂ ਦੇ ਵਾਸਤੇ ਵੀ ਦਿਲ ਖੋਲ ਕੇ ਮਾਇਆ ਦਿੱਤੀ। ਆਪ ਸਿੱਖੀ ਧਰਮ ਦਾ ਨਿਸ਼ਚਾ ਪਰਪੱਕ ਰੱਖਿਆ ਔਰ ਬਾਕੀ ਧਰਮਾਂ ਨੂੰ, ਦੂਸਰੇ ਧਰਮਾਂ ਨੂੰ ਜਿਹੜੇ ਮੰਨਣ ਵਾਲੇ ਸਨ, ਉਹਨਾਂ ਦੇ ਵੀ ਧਾਰਮਿਕ ਅਕੀਦੇ ਦਾ ਪੂਰਨ ਤੌਰ ਤੇ ਸਤਿਕਾਰ ਦਿੱਤਾ। ਇਥੋਂ ਤੱਕ ਕਿ ਆਪਣੇ ਰਾਜ ਭਾਗ ਵਿੱਚ ਵੀ ਅਹਿਮ ਅਹੁਦੇ ਵੰਡਣ ਵੇਲੇ ਯੋਗਤਾ ਵੇਖਦਿਆਂ ਹੋਇਆਂ ਧਰਮ ਆਧਾਰਿਤ ਕੋਈ ਵਿਤਕਰਾ ਮਹਾਰਾਜਾ ਰਣਜੀਤ ਸਿੰਘ ਨੇ ਨਹੀਂ ਕੀਤਾ, ਬਲਕਿ ਸੋ ਆਪਣੇ ਸੋ ਫਕੀਰ ਅਜੀਜ਼ੁਦੀਨ ਵਰਗੇ ਮਹਾਨ ਰਾਜਨੀਤੀਵਾਨਾਂ ਨੂੰ ਮੁਸਲਮਾਨ ਹੋਣ ਦੇ ਬਾਵਜੂਦ ਵੀ ਆਪਣੇ ਵਜ਼ੀਰ, ਆਪਣੇ ਮੰਤਰੀ ਮਹਾਰਾਜਾ ਜੀ ਨੇ ਰੱਖਿਆ। ਸੋ ਆਪ ਜੀ ਦਾ ਰਾਜ ਇੱਕ ਆਪਣੀ ਮਿਸਾਲ ਆਪ ਹੈ, ਜਿਸ ਦੀ ਮਿਸਾਲ ਹੋਰ ਕਿਧਰੇ ਮਿਲ ਨਹੀਂ ਸਕਦੀ। ਗੋ ਸਿੱਖੀ ਰਾਜ ਦੇ ਝੰਡੇ ਆਪ ਜੀ ਨੇ ਕਾਬਲ ਕੰਧਾਰ ਤੱਕ ਝੁਲਾਏ ਔਰ ਉਹ ਜਿਹੜੇ ਅਫਗਾਨਿਸਤਾਨ ਵਿੱਚੋਂ ਆਉਣ ਵਾਲੇ ਲੁਟੇਰੇ ਸਦਾ ਸਮੁੱਚੇ ਹਿੰਦੁਸਤਾਨ ਨੂੰ ਸੋ ਭੇਡਾਂ ਬੱਕਰੀਆਂ ਵਾਂਗੂ ਅੱਗੇ ਲਾ ਤੁਰਦੇ ਸਨ ਤੇ ਸਭ ਕੁਝ ਲੁੱਟ ਕੇ ਲੈ ਜਾਂਦੇ ਸਨ, ਉਹਨਾਂ ਦੇ ਰਾਹ ਮਹਾਰਾਜਾ ਰਣਜੀਤ ਸਿੰਘ ਜੀ ਨੇ ਬੰਦ ਕੀਤੇ ਔਰ ਉਹ ਆਪ ਜੀ ਦੇ ਨਾਮ ਤੋਂ ਹਮੇਸ਼ਾ ਤ੍ਰਿੰਦੇ ਰਹੇ। ਅਕਾਲੀ ਫੂਲਾ ਸਿੰਘ ਜੀ ਵਰਗੇ ਸ੍ਰੀ ਅਕਾਲ ਤਖਤ ਦੇ ਜਥੇਦਾਰ ਅਤੇ ਮਹਾਨ ਬਹਾਦਰ ਸੂਰਮੇ ਔਰ ਸਰਦਾਰ ਹਰੀ ਸਿੰਘ ਜੀ ਨਲੂਆ ਵਰਗੇ ਬਹਾਦਰ ਸੈਨਾਪਤੀ, ਐਸੇ ਐਸੇ ਮਹਾਂਪੁਰਖਾਂ ਦਾ ਸਹਿਯੋਗ ਆਪ ਜੀ ਨਾਲ ਰਿਹਾ ਔਰ ਆਪ ਜੀ ਵੀ ਉਹਨਾਂ ਦਾ ਤਹਿ ਦਿਲੋਂ ਪੂਰਨ ਸਤਿਕਾਰ ਕਰਦੇ ਰਹੇ। ਔਰ ਸ੍ਰੀ ਅਕਾਲ ਤਖਤ ਸਾਹਿਬ ਦੇ ਰੁਤਬੇ ਦਾ ਸਤਿਕਾਰ ਜਦੋਂ ਕਿਸੇ ਕਸੂਰ ਤੋਂ ਆਪ ਜੀ ਨੂੰ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਤਲਬ ਕੀਤਾ ਗਿਆ ਤਾਂ ਇੱਕ ਨਿਮਾਣੇ ਸੇਵਾਦਾਰ ਵਜੋਂ ਆਪਣੇ ਆਪ ਨੂੰ ਇਮਲੀ ਦੇ ਦਰਖਤ ਨਾਲ ਬੰਨ੍ਹਾ ਕੇ ਕੋਰੜੇ ਖਾਣ ਵਾਸਤੇ ਤਿਆਰ ਹੋ ਗਏ ਸਨ। ਐਸੀ ਨਿਮਰਤਾ ਆਪ ਜੀ ਨੇ ਉਸ ਵੇਲੇ ਦਿਖਾਈ। ਜੇ ਰਾਜ ਭਾਗ ਦੀ ਗੱਲ ਕੀਤੀ ਜਾਵੇ ਤਾਂ ਰਾਜ ਪ੍ਰਬੰਧ ਵੀ ਐਸਾ ਜਿਸ ਦੇ ਵਿੱਚ ਕਿਸੇ ਨੂੰ ਕੋਈ ਸ਼ਿਕਾਇਤ ਨਹੀਂ, ਔਰ ਸਦਾ ਆਪਣੇ ਰਾਜ ਭਾਗ ਦੇ ਦੌਰਾਨ ਕਦੇ ਵੀ ਆਪਣੇ ਆਪ ਨੂੰ ਮਹਾਰਾਜਾ ਜਾਂ ਬਾਦਸ਼ਾਹ ਨਹੀਂ ਸੀ ਅਖਵਾਇਆ, ਬਲਕਿ ਸਿੰਘ ਸਾਹਿਬ ਕਹਾ ਕੇ ਖੁਸ਼ ਹੋਇਆ ਕਰਦੇ ਸਨ।
ਫਿਰ ਨਿਮਰਤਾ ਇੰਨੀ ਰੱਖੀ, ਗੁਰੂ ਦਰਬਾਰ ਅੱਗੇ ਇੰਨੇ ਝੁਕੇ ਰਹੇ, ਜੇ ਵੀ ਕੋਈ ਵੀ ਕੀਮਤੀ ਚੀਜ਼ ਕਿਸੇ ਵੱਲੋਂ ਤੋਹਫੇ ਦੇ ਰੂਪ ਵਿੱਚ ਆਪ ਜੀ ਨੂੰ ਮਿਲੀ, ਉਹ ਕੀਮਤੀ ਚੀਜ਼ ਆਪਣੇ ਲਾਇਕ ਨਾ ਜਾਣ ਕੇ ਇਹ ਖਿਆਲ ਕਰਕੇ ਕਿ ਇਹ ਤਾਂ ਮੇਰੇ ਗੁਰੂ ਦੇ ਯੋਗ ਹੈ, ਉਹ ਚੀਜ਼ ਸ੍ਰੀ ਗੁਰੂ ਰਾਮਦਾਸ ਸਾਹਿਬ ਦੇ ਦਰਬਾਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਵਿਖੇ ਭੇਟਾ ਕਰਦੇ ਰਹੇ। ਚਾਹੇ ਇੱਕ ਹੀਰਿਆਂ ਜੜਤ ਸੋਨੇ ਦੀ ਕਢਾਈ ਵਾਲੀ ਚਾਨਣੀ ਜੋ ਕਿ ਉੱਨੀ ਸੌ ਚੁਰਾਸੀ ਦੇ ਘੱਲੂਘਾਰੇ ਦੌਰਾਨ ਗਾਇਬ ਹੋਈ, ਮਹਾਰਾਜਾ ਰਣਜੀਤ ਸਿੰਘ ਜੀ ਨੂੰ ਉਹ ਮੁਗਲ ਬਾਦਸ਼ਾਹ ਦੇ ਵੱਲੋਂ ਉਹ ਚਾਨਣੀ ਭੇਟਾ ਹੋਈ। ਉੱਪਰ ਲੱਗੀ ਹੋਈ ਚਾਨਣੀ ਜਿੱਥੇ ਆ ਕੇ ਦਰਬਾਰ ਵਿੱਚ ਆਪ ਜੀ ਨੇ ਬਹਿਣਾ ਸੀ, ਜਦੋਂ ਝਿਲਮਿਲ ਝਿਲਮਿਲ ਕਰਦੇ ਹੀਰੇ ਤੱਕੇ, ਚਾਨਣੀ ਤੱਕੀ, ਘੋੜਾ ਪਿੱਛੇ ਰੋਕ ਲਿਆ ਸੀ। ਇਹ ਕੀਮਤੀ ਵਸਤੂ ਮੇਰੇ ਲਾਇਕ ਨਹੀਂ, ਇਹ ਮੇਰੇ ਸਤਿਗੁਰਾਂ ਦੇ ਦਰਬਾਰ ਦੇ ਲਾਇਕ ਹੈ। ਉਹ ਚਾਨਣੀ ਆਪ ਜੀ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਅੰਦਰ ਭੇਜੀ। ਆਪ ਜੀ ਦੇ ਪੋਤਰੇ ਕੰਵਰ ਨੌ ਨਿਹਾਲ ਸਿੰਘ ਜੀ ਦੇ ਆਨੰਦ ਕਾਰਜ ਦਾ ਮੌਕਾ, ਸਰਦਾਰ ਸ਼ਾਮ ਸਿੰਘ ਜੀ ਅਟਾਰੀ ਦੀ ਪੁੱਤਰੀ ਨਾਨਕੀ ਦੇ ਨਾਲ ਕੰਵਰ ਨੌ ਨਿਹਾਲ ਸਿੰਘ ਦਾ ਆਨੰਦ ਕਾਰਜ ਹੋਣਾ ਹੈ। ਉਸ ਵੇਲੇ ਬੜਾ ਕੀਮਤੀ ਹੀਰਿਆਂ ਜੜਿਆ ਸਿਹਰਾ ਤਿਆਰ ਕੀਤਾ ਗਿਆ ਕੰਵਰ ਨੌ ਨਿਹਾਲ ਸਿੰਘ ਨੂੰ ਬੰਨ੍ਹਣ ਵਾਸਤੇ। ਜਦ ਉਸ ਸਿਹਰੇ ਦੀ ਚਮਕ ਦਮਕ ਦੇਖੀ, ਉਸ ਦੀ ਸ਼ਾਨੋ ਸ਼ੌਕਤ ਦੇਖੀ, ਤਾਂ ਉਸੇ ਵੇਲੇ ਆਪਣੇ ਪੋਤਰੇ ਨੂੰ ਬੰਨ੍ਹਣ ਤੋਂ ਇਨਕਾਰ ਕਰ ਦਿੱਤਾ, ਕਹਿ ਦਿੱਤਾ ਕਿ ਇੰਨੀ ਕੀਮਤੀ ਵਸਤੂ ਮੇਰੇ ਗੁਰੂ ਕੇ ਦਰਬਾਰ ਵਿੱਚ ਹੋਣੀ ਚਾਹੀਦੀ ਹੈ। ਅੱਜ ਵੀ ਸ੍ਰੀ ਹਰਿਮੰਦਰ ਸਾਹਿਬ ਦੇ ਤੋਸ਼ਾਖਾਨਾ ਅੰਦਰ ਉਹ ਹੀਰਿਆਂ ਜੜਤ ਜਿਹੜਾ ਸਿਹਰਾ ਹੈ ਉਹ ਮੌਜੂਦ ਹੈ। ਗੱਲ ਕੀ ਕਿ ਜੋ ਵੀ ਕੀਮਤੀ ਵਸਤੂ ਆਪ ਜੀ ਦੇ ਪਾਸ ਆਈ, ਉਸ ਕੀਮਤੀ ਵਸਤੂ ਨੂੰ ਆਪ ਜੀ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੀ ਭੇਟਾ ਕੀਤਾ। ਔਰ ਇੱਥੋਂ ਤੱਕ ਕਿ ਆਖਰੀ ਦਮ ਕੋਹੇ ਨਾਲ ਕੋਹੇ ਨੂਰ ਹੀਰਾ ਵੀ ਆਪ ਜੀ ਨੇ ਸ੍ਰੀ ਹਰਿਮੰਦਰ ਸਾਹਿਬ ਜੀ ਦੀ ਭੇਟਾ ਕਰਨ ਵਾਸਤੇ ਇਸ਼ਾਰਾ ਕੀਤਾ ਸੀ, ਪਰ ਉਸ ਵੇਲੇ ਧਿਆਨ ਸਿੰਘ ਡੋਗਰੇ ਦੀ ਸਾਜ਼ਿਸ਼ ਦੇ ਸਦਕਾ ਆਪ ਜੀ ਦੀ ਇਹ ਖਾਹਿਸ਼ ਪੂਰੀ ਨਹੀਂ ਸੀ ਹੋ ਸਕੀ। ਕਹਿ ਦਿੱਤਾ ਸੀ ਕਿ ਉਹ ਭੇ ਉਹ ਹੀਰਾ ਗੁਰਦਰਬਾਰ ਦੀ ਭੇਟਾ ਕਰ ਦਿੱਤਾ ਜਾਵੇ। ਸੋ ਇਉਂ ਆਪ ਜੀ ਲਾਚਾਰ ਸਨ, ਅਧਰੰਗ ਦੀ ਬਿਮਾਰੀ ਦੇ ਕਰਕੇ ਉੱਠ ਨਹੀਂ ਸਨ ਸਕਦੇ, ਤੁਰ ਫਿਰ ਨਹੀਂ ਸਨ ਸਕਦੇ। ਧਿਆਨ ਸਿੰਘ ਡੋਗਰੇ ਨੇ ਆਪ ਦੀ ਇਹ ਖਾਹਿਸ਼ ਪੂਰੀ ਨਹੀਂ ਸੀ ਹੋਣ ਦਿੱਤੀ। ਭਾਵੇਂ ਇੱਕ ਇੰਨੇ ਪ੍ਰਤਾਪੀ ਮਹਾਰਾਜਾ ਸਨ, ਪਰ ਇਤਿਹਾਸ ਵਰਣਨ ਕਰਦਾ ਹੈ ਕਿ ਕਦੇ ਵੀ ਆਪਣੇ ਸਿਰ ਦੇ ਉੱਪਰ ਕਲਗੀ ਨਹੀਂ ਸੀ ਮਹਾਰਾਜਾ ਰਣਜੀਤ ਸਿੰਘ ਨੇ ਲਾਈ। ਭਾਵੇਂ ਚਿੱਤਰਕਾਰਾਂ ਨੇ ਅੱਜ ਦੇ ਸਮੇਂ ਵਿੱਚ ਤਸਵੀਰਾਂ ਬਣਾ ਛੱਡੀਆਂ ਨੇ ਮਹਾਰਾਜਾ ਰਣਜੀਤ ਸਿੰਘ ਦੀਆਂ ਸਿਰ ਤੇ ਕਲਗੀ ਲੱਗੀ ਵਾਲੀਆਂ, ਪਰ ਇਤਿਹਾਸ ਦਾ ਵਰਣਨ ਹੈ ਕਿ ਮਹਾਰਾਜਾ ਰਣਜੀਤ ਸਿੰਘ ਨੇ ਕਦੇ ਸਿਰ ਉੱਪਰ ਕਲਗੀ ਨਹੀਂ ਸੀ ਲਾਈ, ਬਲਕਿ ਬੜਾ ਸਾਦਾ ਜਿਹਾ ਗੁਰਮੁਖੀ ਦਸਤਾਰਾ ਆਪ ਜੀ ਸਜਾਇਆ ਕਰਦੇ ਸਨ। ਸੋ ਇੰਨੇ ਰਾਜ ਭਾਗ ਦੇ ਮਾਲਕ ਹੋ ਕੇ ਇੰਨੀ ਸਾਦਗੀ ਰੱਖਣੀ ਇਹ ਮਹਾਰਾਜਾ ਰਣਜੀਤ ਸਿੰਘ ਜੀ ਨੂੰ ਹੀ ਬਣ ਆਇਆ ਹੈ। ਤੇ ਫਿਰ ਮਹਾਰਾਜਾ ਹੋ ਕੇ ਆਪ ਲੋਕਾਂ ਦੇ ਸੱਚੇ ਸੁੱਚੇ ਸੇਵਾਦਾਰ ਬਣ ਕੇ ਰਹੇ ਨੇ। ਸੋ ਆਮ ਤੌਰ ਤੇ ਕਹਾਣੀ ਪ੍ਰਚਲਿਤ ਸਾਰੇ ਜਾਣਦੇ ਨੇ ਕਿ ਜਦੋਂ ਵਰਖਾ ਨਾ ਹੋਣ ਤੋਂ ਅਕਾਲ ਪੈ ਗਿਆ ਸੀ, ਕਿਸੇ ਪਾਸੇ ਵੀ ਕੋਈ ਖਾਣ ਪੀਣ ਵਾਸਤੇ ਕਿਸੇ ਕੋਲ ਕੁਝ ਬਚਿਆ ਨਹੀਂ ਸੀ, ਤਾਂ ਉਸ ਵੇਲੇ ਆਪਣੇ ਸਖੀ ਸੁਭਾਅ ਦਾ ਪਰਿਚੈ ਦਿੰਦਿਆਂ ਹੋਇਆਂ, ਸਬੂਤ ਦਿੰਦਿਆਂ ਆਪਣੇ ਦਰਿਆ ਦਿਲੀ ਦਾ, ਆਪਣੇ ਅਨਾਜ ਦੇ ਭੰਡਾਰ ਸਾਰੇ ਖੋਲ੍ਹ ਦਿੱਤੇ ਸਨ ਕਿ ਜਿੰਨੀ ਜਿੰਨੀ ਕਿਸੇ ਨੂੰ ਅਨਾਜ ਦੀ ਲੋੜ ਹੈ ਉਹ ਆ ਕੇ ਲੈ ਜਾਓ। ਇੱਕ ਬਿਰਧ ਬਾਬਾ ਜਿਸ ਦਾ ਪੁੱਤਰ ਚੜ੍ਹਾਈ ਕਰ ਗਿਆ ਸੀ, ਛੋਟਾ ਜਿਹਾ ਪੋਤਰਾ ਕੋਲ ਸੀ, ਉਹ ਪੋਤਰਾ ਬਾਬੇ ਦੀ ਡੰਗੋਰੀ ਫੜ ਕੇ ਦਾਣੇ ਲੈਣ ਆਇਆ। ਲਾਲਚ ਵੱਧ ਲਾਲਚ ਵਸ ਆਪਣੇ ਵਿੱਤ ਤੋਂ ਵੱਧ ਮੁੱਝ ਭਾਰੀ ਪੰਡ ਬਹੁਤੀ ਪਾ ਲਈ ਸੀ। ਉਹ ਨਾ ਛੋਟਾ ਬੱਚਾ ਚੁੱਕ ਸਕਦਾ ਸੀ, ਨਾ ਬਿਰਧ ਚੁੱਕ ਸਕਦਾ ਸੀ, ਛੱਡਣ ਨੂੰ ਵੀ ਦਿਲ ਨਹੀਂ ਸੀ ਕਰਦਾ। ਉਸ ਵੇਲੇ ਭੇਸ ਵਟਾ ਕੇ ਮਹਾਰਾਜਾ ਰਣਜੀਤ ਸਿੰਘ ਜੀ, ਜਿਨ੍ਹਾਂ ਨੇ ਖੇਸ ਦਾ ਝੁੱਪ ਜਿਹਾ ਮਾਰਿਆ ਹੋਇਆ ਸੀ, ਪਛਾਣੇ ਨਹੀਂ ਸੀ ਜਾਂਦੇ, ਬਾਬੇ ਦੀ ਉਹ ਬੋਰੀ ਚੁੱਕ ਕੇ ਉਸ ਦੇ ਘਰ ਆਪ ਪਹੁੰਚਾ ਦਿੱਤੀ ਸੀ। ਸੋ ਐਸੇ ਆਪ ਜੀ ਪ੍ਰਜਾ ਦੇ ਸੇਵਾਦਾਰ ਹੋ ਕੇ ਵਿਚਰੇ। ਅਕਾਲ ਪੁਰਖ ਵਾਹਿਗੁਰੂ ਦੇ ਅਟਲ ਭਾਣੇ ਅਨੁਸਾਰ ਅਠਾਰਾਂ ਸੌ ਉਨਤਾਲੀ ਈਸਵੀ ਨੂੰ ਪੰਦਰਾਂ ਹਾੜ ਅਠਾਈ ਵਾਲੇ ਜੂਨ ਅਧਰੰਗ ਦੀ ਬਿਮਾਰੀ ਦੇ ਕਰਕੇ ਆਪ ਜੀ ਸਦਾ ਸਦਾ ਲਈ ਅੱਖਾਂ ਮੀਟ ਗਏ। ਆਪ ਜੀ ਨੇ ਚਲਾਣਾ ਕੀ ਕੀਤਾ, ਮਾਨੋ ਸਿੱਖ ਰਾਜ ਦਾ ਹੀ ਚਲਾਣਾ ਹੋ ਗਿਆ। ਤੇਰੀ ਚਿਤਾ ਕਾਹਦੀ ਜਲੀ ਪੰਜਾਬ ਦੇ ਐ ਨਾ ਖੁਦਾ, ਪੰਜਾਬ ਦੀ ਤਕਦੀਰ ਹੀ ਸੜ ਬਲ ਕੇ ਕੋਲੇ ਹੋ ਗਈ। ਗੁਰੂ ਕਾ ਖਾਲਸਾ, ਗੁਰੂ ਕੇ ਸਿੱਖ, ਸਮੁੱਚੀ ਸਿੱਖ ਕੌਮ ਆਪਣੇ ਉਹਨਾਂ ਸੁਨਹਿਰੀ ਦਿਨਾਂ ਨੂੰ ਅੱਜ ਤੱਕ ਯਾਦ ਕਰਦੀ ਹੈ ਜੋ ਸੁਨਹਿਰੀ ਦਿਨ ਮਹਾਰਾਜਾ ਰਣਜੀਤ ਸਿੰਘ ਜੀ ਦੀ ਅਗਵਾਈ ਹੇਠ ਸਿੱਖ ਕੌਮ ਨੇ ਹੰਢਾਏ ਹਨ। ਸੋ ਇਉਂ ਪੰਦਰਾਂ ਹਾੜ ਦਾ ਇਹ ਦਿਨ ਕੌਮ ਦੇ ਵਾਸਤੇ ਸੋ ਇੱਕ ਤਰ੍ਹਾਂ ਦੇ ਨਾਲ ਬਰਬਾਦੀ ਦਾ ਸੁਨੇਹਾ ਲੈ ਕੇ ਆਇਆ, ਜਿਸ ਦਿਨ ਕੌਮ ਦਾ ਇਹ ਮਹਾਨ ਸ਼ੇਰ, ਸ਼ਸਤਰ ਦਾ ਮਹਾਨ ਯੋਧਾ, ਕੌਮ ਦਾ ਮਹਾਰਾਜਾ ਇਸ ਦੁਨੀਆ ਤੋਂ ਸਦਾ ਵਾਸਤੇ ਅੱਖਾਂ ਮੀਟ ਗਿਆ। ਔਰ ਡੋਗਰਿਆਂ ਦੀਆਂ ਚਾਲਾਂ ਦੇ ਨਾਲ ਮਹਾਰਾਜੇ ਦੇ ਅੱਖਾਂ ਮੀਟ ਜਾਣ ਤੋਂ ਬਾਅਦ ਆਪ ਜੀ ਦੇ ਪਰਿਵਾਰ ਦਾ ਵੀ ਉਜਾੜਾ ਹੋਇਆ ਔਰ ਦਸ ਸਾਲਾਂ ਦੇ ਵਿੱਚ ਵਿੱਚ ਡੋਗਰਾ ਗਰਦੀ ਨੇ ਸਿੱਖ ਰਾਜ ਦਾ ਖਾਤਮਾ ਕਰਕੇ ਅਖੀਰ ਅਠਾਰਾਂ ਸੌ ਉਣੰਜਾ ਈਸਵੀ ਨੂੰ ਸਮੁੱਚੀ ਮਹਾਰਾਜਾ ਰਣਜੀਤ ਸਿੰਘ ਜੀ ਸਲਤਨਤ ਨੂੰ ਅੰਗਰੇਜ਼ਾਂ ਦੇ ਗੁਲਾਮ ਬਣਾ ਦਿੱਤਾ। ਸੋ ਇਉਂ ਇੱਕ ਸ਼ਾਨਦਾਰ ਸਿੱਖ ਅਧਿਆਇ ਦਾ ਅੰਤ ਹੋਇਆ। ਕੌਮ ਹਮੇਸ਼ਾ ਮਹਾਰਾਜਾ ਰਣਜੀਤ ਸਿੰਘ ਨੂੰ ਆਦਰ ਸਤਿਕਾਰ ਨਾਲ ਯਾਦ ਕਰਦੀ ਹੈ ਔਰ ਉਹ ਸ਼ਾਨਾਂ ਭਰੇ ਦਿਨ ਨੂੰ ਯਾਦ ਕਰ ਕਰਕੇ ਅੱਜ ਵੀ ਸੋ ਇਹੀ ਹਰ ਇੱਕ ਦੇ ਹਿਰਦੇ ਵਿੱਚ ਭਾਵਨਾ ਹੁੰਦੀ ਹੈ ਕਿ ਸ਼ਾਲਾ ਉਹ ਦਿਨ ਵਾਪਸ ਪਰਤਣ ਜਦ ਖਾਲਸੇ ਦਾ ਆਪਣਾ ਰਾਜ ਭਾਗ ਹੋਵੇ ਔਰ ਗੁਰੂ ਕਾ ਖਾਲਸਾ ਸਤਿਗੁਰੂ ਸੱਚੇ ਪਾਤਸ਼ਾਹ ਦੀ ਸਾਜੀ ਨਵਾਜੀ ਸਿੱਖ ਕੌਮ ਸੋ ਐਸੇ ਰਾਜ ਭਾਗ ਦੀ ਮਾਲਕ ਬਣੇ ਜਿਸ ਅੰਦਰ ਕਿਸੇ ਨਾਲ ਕੋਈ ਵਿਤਕਰਾ ਨਾ ਹੋਵੇ। ਮਹਾਰਾਜਾ ਰਣਜੀਤ ਸਿੰਘ ਜੀ ਵਰਗੇ ਹਲੇਮੀ ਰਾਜ ਦੀ ਮਿਸਾਲ ਅੱਜ ਦੇ ਤੱਕ ਦੁਨੀਆ ਦੇ ਕਿਸੇ ਤਖਤੇ ਵਿੱਚ ਨਹੀਂ ਔਰ ਗੁਰੂ ਕਾ ਖਾਲਸਾ ਐਸੇ ਰਾਜ ਦੀ ਕਾਇਮੀ ਵਾਸਤੇ ਤਤਪਰ ਹੈ, ਐਸੇ ਰਾਜ ਭਾਗ ਦੀ ਕਾਇਮਨਾ ਰੱਖਦਾ ਹੈ। ਪਰ ਇਹ ਸਾਰੀਆਂ ਬਖਸ਼ਿਸ਼ਾਂ ਸਤਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਹੀ ਖਾਲਸੇ ਨੂੰ ਬਣੀਆਂ, ਖਾਲਸੇ ਨੂੰ ਪ੍ਰਾਪਤ ਹੋਈਆਂ। ਪਰ ਜਦ ਕਿਸੇ ਵਿਅਕਤੀ ਦੇ ਸ਼ਖਸੀਅਤ ਵਿੱਚ ਅਨੇਕਾਂ ਗੁਣ ਦੇ ਹੋਣ ਦੇ ਬਾਵਜੂਦ ਵੀ ਕਿਧਰੇ ਕੋਈ ਔਗਣ ਡੇਰਾ ਆ ਲਾਉਣ ਤਾਂ ਉਹ ਔਗਣ ਕੌਮ ਦੀ ਬਰਬਾਦੀ ਦੇ ਵੀ ਕਾਰਨ ਬਣ ਜਾਇਆ ਕਰਦੇ ਸਨ। ਇਸੇ ਤਰ੍ਹਾਂ ਮਹਾਰਾਜਾ ਰਣਜੀਤ ਸਿੰਘ ਜੀ ਵੱਲੋਂ ਕੁਝ ਕੁ ਢਲਿਆਈਆਂ ਵਰਤਣੀਆਂ, ਡੋਗਰਿਆਂ ਤੇ ਆਪਣੇ ਵਿੱਤ ਨਾਲੋਂ ਵੱਧ ਵਿਸ਼ਵਾਸ ਕਰਨਾ ਔਰ ਇਸੇ ਪ੍ਰਕਾਰ ਖਾਲਸਾ ਜੀ ਦੇ ਇਸ ਰਾਜ ਭਾਗ ਨੂੰ ਪਿਤਾ ਪੁਰਖੀ ਰਾਜ ਬਣਾਉਣ ਦੀ ਕੋਸ਼ਿਸ਼ ਕਰਨੀ, ਇਹ ਕੁਝ ਐਸੀਆਂ ਗਲਤੀਆਂ ਸਨ ਜਿਹੜੀਆਂ ਕਿ ਫਿਰ ਸਿੱਖ ਕੌਮ ਦੇ ਰਾਜ ਦੇ ਨਿਘਾਰ ਦਾ ਕਾਰਨ ਬਣੀਆਂ।
ਸੋ ਇਉਂ ਗਲਤੀਆਂ ਤੋਂ ਸਬਕ ਸਿੱਖਣ ਦੀ ਲੋੜ ਔਰ ਉਹਨਾਂ ਗੁਣਾਂ ਤੋਂ ਸੇਧ ਲੈਣ ਦੀ ਲੋੜ ਜ਼ਰੂਰ ਬਰ ਜ਼ਰੂਰ ਸਤਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਕਿਸੇ ਵੇਲੇ ਹੋਵੇਗੀ, ਜਦ ਗੁਰੂ ਕਾ ਖਾਲਸਾ ਆਪਣੇ ਰਾਜ ਭਾਗ ਦੀ ਕਾਇਮੀ ਕਰਕੇ ਸਮੁੱਚੇ ਸੰਸਾਰ ਦੇ ਵਿੱਚ ਸਰਬੱਤ ਦੇ ਭਲੇ ਦਾ ਸੰਦੇਸ਼ ਸਦਾ ਸਦਾ ਇਉਂ ਅਮਲੀ ਤੌਰ ਤੇ ਪ੍ਰਚਾਰ ਕਰਦਾ ਰਹੇਗਾ।